ਤੁਹਾਡੇ ਜਦੋਂ ਆਉਂਦੇ ਆ ਮੈਂ ਰੋਜ਼ ਲੋਕਾਂ ਨੂੰ ਕਹਿੰਦਾ ਤੁਹਾਨੂੰ ਵੀ ਕਹਾਂ ਕਿ ਚੱਲ ਜਾ ਦੇ ਕਿ ਲੀਡਰਾਂ ਨੂੰ ਐਦਾ ਬਾਗ ਵਿੱਚ ਆ ਪਿਆ ਲੋਕ ਕਿੱਧਰ ਇੱਥੇ ਬਿਠੇ ਇਹਨਾਂ ਨੂੰ ਕਾਜੂ ਗਦਾਬ ਖੋਲੇ ਖੰਦ ਕਰ ਕੋ ਮੈਂ ਜਿਉਂਦੇ ਦੇ ਵਿੱਚ ਹਜ਼ਾਰ ਦਿੱਤੀ ਦੇ ਜੇ ਜਿਹੜੇ ਪਰਨਾ ਜਵਾ ਉੱਥੇ ਕਰਦੂਗਾ ਨਾ ਰਹੀ ਹੋਵੇ ਤਾਂ ਹੀ ਦੇ ਇਹਨਾਂ ਨੂੰ ਕੋਈ ਕਾਜੂ ਤਾਂ ਖੁੰਦੇ ਆ ਇਹ ਮੁਰਗੇ ਬਾਤ ਨੂੰ ਸੋਚਦੇ ਆ ਦਬਾਗ ਦਾ ਕੇ ਸਰਕਾਰ ਕੋ ਥਰੇ ਹੋਏ ਨੇ ਬਿਨੂ ਗੁਰੂ ਚਰਨਾਂ ਦਾ ਨਾਮ ਸਾਰੇ ਮੇਰੇ ਕੋਲ ਰਿੜਦਾ ਨਿੱਕਾ ਆਪਾਂ ਦਸ਼ਮ ਗ੍ਰੰਥ ਲੈ ਲਏ ਜਿੰਨੇ ਬਨਾਮ ਖੁੰਦੇ ਆ ਕਾਚੂ ਜਿੰਨੇ ਤੁਸੀਂ ਖੁੰਦੇ ਹੋ ਸਾਡ ਉਹਨਾਂ ਥਾਡੇ ਤੇ ਮੁੱਕਦੇ ਆ ਤੁਹਾਡੇ ਕੋਲ ਹੀ ਹੱਥ ਚੁੜੇ ਨੇ ਉਹ ਬਾਕੀ ਲੋਕ ਬਾਹਰ ਬਿਠੇ ਹੁੰਦੇ ਆ ਉਹਨਾਂ ਦਿਨ ਦਾ ਨਹੀਂ ਤਾਂ ਮੈਂ ਤੁਹਾਨੂੰ ਦੱਸਦਾ ਆ ਜਨਾ ਚੰਮਨ ਸਿੰਘ ਦਾ ਬੱਜੋ ਜੀ ਕੋਨ ਨੂੰ ਜਾਣ ਬੰਦੇ ਅੱਜ ਬੋਲਦਾ ਉਹ ਮਨੂ ਫੁਰੇ ਆਪੇ ਜਾਲ ਲੀਦੇ ਤੇ ਮਨ ਰੋਟੂ ਇਹਨਾਂ ਦੇ ਆਪ ਮੁਰਕਾ ਫੇਰ ਤਨ ਕੋਹਾ ਕਰਦੇ ਆ ਮਾੜਾ ਪੁੱਤਾ ਜਿੱਦਾਂ ਬੋਲਦੇ ਮੈਂ ਹੱਥੇ ਜੇ ਦੇ ਤੇ ਪੱਕਾ ਹੀ ਕੀਤਾ ਜਬਲੀ ਨਗਚਾ ਦੇ ਪਾੜੀ ਗੱਡੀ ਪਾੜੀ ਵਿੱਚ ਚੱਲੂਗੀ ਤੇਰੇ ਵਰਗਾ ਸੀ ਜਵਾਕ ਖਾਦੇ ਨੇ ਨਾ ਮੋਦੋ ਨੇ ਕੋਣ ਪੰਚ ਕਿਵੇ ਆ ਸੁਧਾਨਾ ਕਰਦੇ ਹਾਂ 11 ਲੀਟਰ ਦਾ ਪਪੂ ਅਚਾਰੇ ਸੀ ਆ ਇੰਨਾ ਲੀਟਰ ਮੈਂ ਸਾਰੂ ਗੋਇ ਕੁੱਟਿਆ ਨਾਲੇ ਮੁੱਟਿਆ ਦੋ ਸਾਡੇ ਨੂੰ ਵੋਟਾਂ ਲਈਓ ਨਾਲੇ ਆਪਾਂ ਜਾਣਦੇ ਆ ਟਰੱਕ ਤੇ ਚਿੱਟੇ ਨਾਲ ਦੂਰ ਘੜੇ ਪੈਂਦੇ ਆ ਇਹ ਕਿਹੜੀ ਨਵੀਂ ਅਸਲੀ ਆ ਜੀ ਬਸ ਕਹੋ ਮੀਨਰ ਜੋ ਤਾਂ ਹੀ ਤੇ ਜਿਹੜੀ ਤੁਹੇ ਰੱਖ ਕੇ ਸਭ ਤੋਂ ਦੋਸਾ ਘਟਾਉਂਦੇ ਮੁੜੇ ਨੇ ਉਹਨੇ ਪਵਾਦ ਦਾ ਆਪਣਾ ਬਰਨਾ ਬੱਠੀਆਂ ਵਿੱਚੋਂ ਹੀ ਬਰਨਦੀ ਤਾਂ ਪਿੰਡ ਵਾਲਿਆਂ ਕਹਿੰਦੀ ਟੋਲ ਮਰਦਾ ਬਾਕੀ ਕੰਮ ਨਾਲ ਸਾਥੇ ਉਹ ਕਿਹਜੇ ਕਾਰਨਸ ਦੇ ਮੀਤਵਾਦੇ ਔਲਾਦ ਲਗਾਉਣ ਦਾ ਸਪੋਰਟ ਮੰਨ ਲਾਉ ਨਾਲੇ ਲੋਕਾਂ ਦੀ ਪਾਪਾ ਬਾਗਰ ਲੱਗਾ ਗੋਦ ਮਿਤ੍ਰ ਕੋਲੋਂ ਬੋਲੋ ਤੇ ਉਹਨਾਂ ਨੇ ਆਪਣੀ ਲੜੀ ਹੈ ਕਿ ਸਾਡਾ ਪਰਵਾਹ ਨਾ ਲੈਂਦੀ ਸਾਡੀ ਬਿਵਾਸਤ ਸੰਤੋਖ ਸੇ ਨਿਵਾਸ ਦੇਦਾ ਕਿ ਜਿੱਦਾਂ ਵਸਨੀਅਤ ਦੇ ਵਿੱਚ ਲੈ ਗਿਆ ਕਿ ਜਿਹੜਾ ਮਲੇਗਾ ਗੰਗੂ ਰੋ ਅੰਮਲ ਦੇ ਵਿੱਚ ਭਾਰਤਿਸ ਪਾਰਟੀ ਦੇ ਜਵਾਨੋ ਜਨਤੂ ਨਾਇਕੀ ਇੰਦਰਾ ਗਾਂਧੀ ਸੰਜੇ ਗਾਂਧੀ ਜੀਵ ਗਾਂਧੀ ਸੋਨੀਆ ਗਾਂਧੀ ਪ੍ਰਿਯਕਿਆ ਗਾਂਧੀ ਰੋਹਨ ਗਾਂਧੀ ਇੱਥੇ ਪੰਜਾਬ ਦੇ ਵਿੱਚ ਕੱਪੂ ਗੁਰਿੰਦਰ ਸਿੰਘ ਉਹਨਾਂ ਦੀ ਕਾਦੀ ਪੱਥਰ ਬਾਹਰ ਢਿੱਲਾ ਬਾਤ ਕਰਦੇ ਬਿਤੇ ਤੰਗਾੜ ਕਾਂਗਰਸੀ ਦੇ ਅੱਠ ਆਪਰ ਨੂੰ ਪਹੁੰਚੇ ਸੀਗੇ ਇਹਨਾਂ ਸਾਰਿਆਂ ਨੂੰ ਹਵਾ ਤੇ ਤਵਾਵਾ ਜਿਹੜਾ ਖਤਮ ਕੀਤਾ ਆ ਜਿਹੜੀ ਦੁੱਕ ਹੈ ਇਹ ਉਸ ਸਮੇਂ ਬੰਦ ਕੀ ਅਸੀਂ ਉਹ ਤੋਂ ਨੂੰ ਬਸਾ ਦੇ ਪਾਸੇ ਤੰਤਰੀਆਂ ਦੇ ਪਾਸੇ ਕੀ ਹੈ ਕਿਹੋ ਜਿਹੀ ਹੂੰ ਹੂੰ ਕੜੀ ਪਾਵਾਂ ਪੁਰਾਣੀ ਸੀ ਜਿੱਦੇ ਜਿਹੜਾ ਮੱਧ ਪੌਣ ਮਜਬੂ ਸੀ ਗਿਆ ਕਿਹੋ ਜਿਹੀ ਸਭ ਤੋਂ ਜਿੱਤੀ ਪਰ ਅੱਗੇ ਤਿੰਨ ਹੋ ਗਏ ਇੱਧਰ ਦੇ ਜਿੱਦਾਂ ਪਾਵਾਂ ਵਾਲੀ ਝਗੜ ਜਿਹੀ ਹੈ ਇੰਨੀ ਜਾਂਦੀ ਹੈ ਤੇ ਦੇ ਤੁਸੀਂ ਦੀ ਤਲੀ ਸੋਚੋ ਗੱਲ ਨਾ ਸੋਚੋ ਸ਼ੌਂ ਨੂੰ ਬੈਠ ਕੇ ਸੋਚੋ ਫਿਰ ਤੁਹਾਨੂੰ ਸਭੇ ਲੱਗੂਗਾ ਗੇਂਦਾਂ ਪਰਵਾਦਰ ਦੇ ਪਿਛਲੇ 50 ਸਾਲਾਂ ਤੋਂ ਸਾਡੇ ਤੇ ਤੁਹਾਡੇ ਟੱਕ ਦਾ ਆਵਾਜ਼ ਕੀਤਾ ਤਾਂ ਸਾਹਮਣੇ ਆਪਰੇਟਰ ਕਾਦੀਆਂ ਹਲਕਾ ਕਾਦੀਆਂ ਹੱਥੇ ਦੇ ਵਿੱਚ ਬਰਗਾਂ ਸਤਰਾਜ ਸਿੰਘ ਸਨ ਬੋਲਵਾ ਜੀ ਫਿਰ ਉਹਨਾਂ ਦੇ ਪੁੱਤ ਬੱਬਾ ਮਾਰਵਾਦੀ ਫਿਰ ਉਹਨਾਂ ਦੇ ਪੈਸਾ ਬੱਬਾ ਮਾਰਵਾਦੀ ਉਹਨਾਂ ਦੀ ਪਤਨੀ ਚਰਜੀਤ ਕੋ ਬੱਬਾ ਮਾਰਵਾਦੀ ਹੁਣ ਉਹ ਬੱਬਾ ਮਾਰਵਾਦੀ ਪੀੜੀ ਵਰਕੀ ਦੀ ਉਹਨਾਂ ਦੇ ਪਤ ਪਿਤਾ ਉਹਨਾਂ ਦੇ ਨੋਆ ਉਹਨਾਂ ਦੀਆਂ ਧੀਆ ਕਿਤਿਆਂ ਦੀਆਂ ਹੁੰਦੀਆਂ ਬਿਲਕੁਲ ਨਾਲ ਆਪਣੇ ਬੋਲੇ ਕੁੜੀਏ ਲੱਗਦਾ ਫਰਵਾਰਦ ਤੋਂ ਲਿੰਦੇ ਸਖਵਾਦਵਾ ਪਹਿਲਾ ਨmber ਪਿਤਾ ਜੀ 35 40 ਸਾਲ ਲਗਾਤਾਰ ਮੰੰਦੇ ਮੰੰਦੇ ਮੰਤਰੀ ਬੰੰਦੇ ਰਹੇ ਉਹਨੋ ਤੋਂ ਬਾਅਦ ਫਿਰ ਤੋਂ ਜਿੰਦਾ ਜੀ ਪਿਛਲੇ 30 32 ਸਾਲ ਤੋਂ ਉਥੇ ਕਾਬਲੀ ਨੇ ਅਗੇੰਦਰ ਦਾ ਪੁੱਤਰ ਜਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਉਹ ਜੇ ਸਭ ਕੇ ਨਾਲ ਦੱਪਾ ਲਖਰ ਵਾਲੇ ਇੰਨੇ ਸਤਿਅਸੰਮੋਸਰ ਨੂੰ ਲਵਾਉਂਦੀ ਕਦੀ ਕਾਹਦੀ ਸਾਲ ਸੱਤਾ ਦੇ ਵਿੱਚ ਲੈ ਉਹ ਐਮਐਲਪ ਨੇ ਮੰਤਰੀ ਬਣੇ ਫਿਰ ਐਮਐਲਪ ਨੇ ਮੰਤਰੀ ਬਣੇ ਜਰਮੀ ਜਾਰ ਸੰਗਤ ਨਾਲ ਬੋਲ ਸੰਗਤ ਨਾਲ ਤਾਰਸ ਨੇ ਪਹਹਾ ਹੈ ਉਹਨਾਂ ਤੋਂ ਬਾਅਦ ਪ੍ਰਿਚਲਕ ਨੇ 25 ਸਰਵ ਤੋਂ ਉਹਨਾਂ ਦੇ ਬੇਟਾ ਸੁਰਜਿੰਦਰ ਸਿੰਘ ਦਾਵਾ ਸੁਖੀਰ ਦਾਵਾ ਦੀ ਉਹ ਇੱਥੇ ਆਵੰਗੇ ਉਹਨਾਂ ਦੀ ਪਤਨੀ ਆਪਣੇ ਮੀਤਾਂ ਦੇ ਘਰ ਤੋਂ ਕਿਤੇ ਤੋਂ ਉਹ ਜਿਹੜੀ ਗੱਲ ਮੈਂ ਤੁਹਾਨੂੰ ਕਹਿਣਾ ਹੈ ਉਹਨਾਂ ਨੇ ਜਿਹੜਾ ਪੋਸਟਰ ਵਾਲੀ ਕੀਤਾ ਉਹ ਇਲੈਕਸ਼ਨ ਦਾ पोस्ट की है? के वो साथी, वो अपनी फोटो अपनी तो अपने बेटे, फोटो ला रही है। बेटे फोटो है की फोटो लाने का मतलब है कि पूरी सी सताई देखा एमएलए होगा ये जरा तिवान तो वीढ़ी दर पीढ़ी जासत ਏਨੇ ਸਾਧੂ ਕਿੰਨੀ ਭੁਲੀ ਤਲਬ ਨੇ ਸਾਲੋਂ ਵਿੱਚ ਕੁੱਟਿਆ ਵੀ ਤੇ ਲੁੱਟਿਆ ਵੀ ਨੇ ਕਿਉਂਕਿ ਉਹਨਾਂ ਦੇ ਘਰਾਂ 'ਚ ਗੱਲਾ ਉਹ ਸਮਝੇ ਕਿ ਹਿੰਦੂ ਆ ਕੇ ਮੇਰੇ ਬਾਬੇ ਦਾ ਨੁਕਤੇ ਅਸੀਂ ਇੱਥੇ ਰਾਜੇ ਮਾਲਾ ਦੇ ਤੱਤ ਗਾ ਦਾ ਸੰਦੇਮ ਪਤਾ ਹੋੜੀ ਅਸੀਂ ਆ ਦੇ ਮਾਲਾ ਦੇ ਹੋ ਜਿੰਦੀ ਗੁੰਡਾ ਕਰਦੀ ਹੁੰਦੇ ਆ ਜਿੰਦੀ ਇਹ ਗੁੰਡਾ ਕਰਦੀ ਕਰਦਾ ਫੁੱਟੀਆਂ ਦਾ ਹੋਣੀ ਬੰਗਲਾ ਨੇ ਜੰਗਦਾ ਕੋਈ ਨਾ ਸਾਡੇ ਪੁੱਤ ਦਾ ਕੰਮ ਕਰਾਤਾ ਕੋਈ ਕਿੰਦਾ ਦੀ ਸਾਡੇ ਭਲਾ ਦਾ ਕੰਮ ਕਰਾਤਾ ਕੋਈ ਕਿੰਦਾ ਦੀ ਤੇਰਾ ਮੁੰਡਾ ਨੂੰ ਕਰਾਤਾ ਅਗਰ ਵੀ ਤੁਹਾਡੇ ਲੋਕਾਂ ਦੇ ਸੀਗਮ ਹੈ প্রত্যেক ਮੁੰਡਾ ਬਿਗਿਆ ਬੰਦੂ ਕਹਿੰਦਾ ਜੀ ਮੈਂ 13 ਸਾਲ ਦਾ ਜੇ ਸੁਖੀ ਹਾਂ ਉਹਦੇ ਮੇਰੇ ਤੇ 300 ਸਾਲ ਦਾ ਬੋਤਾਂ ਕਰਾ ਇਸ ਦੇ ਆਖਰਤਾ ਦੇ ਮੱਤੇ ਇਸ ਆਖਰਤਾ ਕਿਉਂਕਿ ਸੀ ਮਾਰਵਾ ਦੇ ਨਾਲ ਮੋਟਾ ਪਾਉਣ ਦੇ ਅਸੀਂ ਬਾਦ ਬਾਦ ਇਹਨਾਂ ਨੂੰ ਮਜ਼ਬੂਤ ਕਰ ਦਿੰਦੇ ਹਾਂ ਇਸ ਕਰਕੇ ਮੈਂ ਤੁਹਾਨੂੰ ਪ੍ਰੋਬਲੈਮ ਬਣਤੀ ਕਰਦਾ ਜਿੱਦਾਂ ਬਾਕੀ ਪੰਜਾਬ ਦੇ ਵਿੱਚ ਪੰਜਾਬ ਨਾਲ ਸਭੀ ਪਾਰਟੀ ਨੇ ਖਤਰ ਕੀਤਾ ਇੱਦਾਂ ਇੱਕ ਕੋਈ ਲੋੜਾ ਕੇ ਪਾਇੰਟ ਦੇਰੋਂ ਬੰਨ੍ਹ ਕੇ ਖਤਰ ਕਰਦੀਏ ਪਾਵਨ 40 ਸਾਲ ਵੀ ਆ ਪਾਵੇਂ 2 ਸਾਲ ਨੇ ਪਰ ਜਿਹੜੇ ਕੰਮ ਦੇਵਾ ਤੋਂ ਨਾਲ ਕੰਮ ਜਿਹੜੇ ਕੰਮ તમે પિંડ પહેરના આધાર કર